ਫਿਕਲ ਸਰ ਮੇਰਾ ਨਾਮ ਪ੍ਰਭਜੋਤ ਕੌਰ ਹੈ ਮੈਂ ਸਰਕਾਰੀ ਸੀਨੀਅਰ ਸੈਕੰਡਰੀ ਸਮਾਰਟ ਸਕੂਲ ਨਿਗੜਾ ਵਿੱਚ 10ਵੀਂ ਚਮਾਦੀ ਵਿਦਿਆਰਥਣ ਹਾਂ ਮੈਨੂੰ ਮਾਣ ਹੈ ਕਿ ਮੈਂ ਸਕੂਲ ਦੀ ਵਿਦਿਆਰਥਣ ਹਾਂ ਇੱਥੇ ਸਾਨੂੰ ਬਹੁਤ ਵਧੀਆ ਵਿਆਪਕ ਗਾਈਡ ਕਰਦੇ ਹਨ ਤੇ ਸਾਨੂੰ ਇੱਥੇ ਬਹੁਤ ਵਧੀਆ ਤਰੀਕੇ ਨਾਲ ਪੜ੍ਹਾਈ ਦਾ ਮਾਹੌਲ ਹੈ ਤੇ ਇੱਥੇ ਸਾਨੂੰ ਹਰ ਟਾਈਮ ਪ੍ਰੋਜੈਕਟਰਸ ਦੁਆਰਾ ਬਹੁਤ ਵਧੀਆ ਤਰੀਕੇ ਨਾਲ ਪੜ੍ਹਾਈ ਕਰਵਾਈ ਜਾਂਦੀ ਹੈ ਜਿਸ ਨਾਲ ਸਾਡੇ ਗਿਆਨ ਅਤੇ ਆਤਮ ਵਿਸ਼ਵਾਸ ਵਿੱਚ ਬਹੁਤ ਵਾਤਾ ਹੁੰਦਾ ਹੈ ਤੇ ਪੰਜਾਬ ਸਰਕਾਰ ਵੱਲੋਂ ਜੋ ਐਸਪੀਸੀ ਪ੍ਰੋਗਰਾਮ ਕਰਵਾਇਆ ਜਾ ਰਿਹਾ ਸੀ ਸਟੂਡੈਂਟ ਪੁਲਿਸ ਕੈਡੀਟਰ ਉਸ ਦੁਆਰਾ ਸਾਨੂੰ ਪੁਲਿਸ ਅਫਸਰਾਂ ਵੱਲੋਂ ਬਥੇਰੇ ਜਾਣਕਾਰੀ ਦਿੱਤੀ ਜਾਂਦੀ ਹੈ ਕਾਨੂੰਨ ਬਾਰੇ ਤੇ ਕਾਉਂਸਲਿੰਗ ਐਂਡ ਗਾਈਡੈਂਸ ਦੇ ਦੁਆਰਾ ਸਾਨੂੰ ਕਿਹ ਵਿੱਚ ਅਸੀਂ ਕਿਸ ਖੇਤਰ ਵਿੱਚ ਜਾਣਾ ਹੈ ਉਸ ਬਾਰੇ ਜਾਣਕਾਰੀ ਦਿੱਤੀ ਜਾਂਦੀ ਹੈ ਤੇ ਇੱਥੇ ਗਰਲਸ ਤੇ ਬॉयਜ਼ ਲਈ ਬਹੁਤ ਫੈਸਿਲਿਟੀਆਂ ਹਨ ਤੇ ਬਹੁਤ ਸਹੂਲਤਾਂ ਹਨ ਤੇ ਹੋਰ ਮੈਂ ਧੰਨਵਾਦ ਕਰਾਂਗੀ ਸ਼੍ਰੀ ਭਗਵੰਤ ਸਿੰਘ ਮਾਨ ਜੀ ਦਾ ਜਿਨ੍ਹਾਂ ਦੇ ਸਦਕੇ ਇੱਥੇ ਬਹੁਤ ਵਧੀਆ ਟੀਕੇ ਨਾਲ ਸਕੂਲ ਬਣਿਆ ਹੈ ਤੇ ਮੇ ਬੇਨਿਮਾਨ ਹੈ ਕਿ ਮੈਂ ਸਕੂਲ ਦੀ ਵਿਦਿਆਰਥਣ ਹਾਂ ਤੇ ਧੰਨਵਾਦ ਸ੍ਰੀ ਕਾਲ ਸਰ ਮੇਰਾ ਨਾਮ ਮਨਦੀਪ ਕੌਰ ਹੈ ਮੈਂ ਬਾਦਲੂ ਚਮਾ ਦੇ ਵਿਦਿਆਰਥਣ ਹਾਂ ਮੇਰੇ ਸਕੂਲ ਦਾ ਨਾਮ ਸਰਕਾਰੀ ਸੀਨੀਅਰ ਸੈਕੰਡਰੀ ਸਮਾਰਟ ਸਕੂਲ ਲੇਬੜਾ ਹੈ ਸਾਡੇ ਸਕੂਲ ਵਿੱਚ ਸਿੱਖਿਆ ਲਈ ਵਧੀਰੇ-ਵਧੀਰੇ ਉਪਰਾਲੇ ਕਰਵਾਏ ਜਾਂਦੇ ਹਨ ਸਾਡੇ ਸਕੂਲ ਵਿੱਚ ਬਹੁਤੁਕਤਰਾ ਦੀਆਂ ਲੈਬਸ ਹਨ ਜਿਵੇਂ ਕਿ ਸਾਇੰਸ ਲੈਬ, ਫਿਜ਼ਿਕਸ ਲੈਬ, ਆਰ.ਓ.ਟੀ. ਲੈਬ, ਕੰਪਿਊਟਰ ਲੈਬ ਜਿਨ੍ਹਾਂ ਵਿੱਚ ਸਾਨੂੰ ਵਧੀਆ ਜਾਣਕਾਰੀ ਤੇ ਸਿੱਖਿਆ ਦਿੱਤੀ ਜਾਂਦੀ ਹੈ ਸਾਡੇ ਸਕੂਲ ਵਿੱਚ ਆਰ.ਓ.ਟੀ. ਲੈਬ ਵਿੱਚ ਸਾਨੂੰ ਮੋਰਲ ਵੈਲਿਊਜ਼ ਬਾਰੇ ਵੀ ਜਾਣਕਾਰੀ ਦਿੱਤੀ ਜਾਂਦੀ ਹੈ ਸਾਡੇ ਸਕੂਲ ਵਿੱਚ ਪਾਣੀ ਦਾ ਪ੍ਰਬੰਧ ਵੀ ਬਹੁਤ ਵਧੀਆ ਹੈ ਗਰਮੀਆਂ ਵਿੱਚ ਠੰਡਾ ਪਾਣੀ ਮਿਲਦਾ ਹੈ ਸਾਡੇ ਸਕੂਲ ਵਿੱਚ ਬॉयਜ਼ ਅਤੇ ਗਰਲਜ਼ ਲਈ ਵੱਖ-ਵੱਖ ਵਾਸ਼ਰੂਮ ਹਨ ਜਿਨ੍ਹਾਂ ਵਿੱਚ ਰੋਜ਼ਾਨਾ ਸਫਾਈਆਂ ਕਰਵਾਈਆਂ ਜਾਂਦੀਆਂ ਹਨ ਅਤੇ ਗਰਲਸ ਲਈ ਬਹੁਤ ਸਾਰੀਆਂ ਫੈਸਿਲਿਟੀਆਂ ਹਨ ਤਾਂ ਕਿ ਉਹਨਾਂ ਨੂੰ ਸਕੂਲ ਵਿੱਚ ਕੋਈ ਮੁਸ਼ਕਿਲ ਨਾ ਹੋਵੇ ਸਾਡੇ ਸਕੂਲ ਵਿੱਚ 8ਵੀਂ ਜਮਾਤ ਤੱਕ ਮਿੱਡੇ ਮੀਲ ਬੰਦਦਾ ਹੈ ਜੋ ਕਿ ਬਹੁਤ ਹੀ ਵਧੀਆ ਹੁੰਦਾ ਹੈ ਸਾਡੇ ਸਕੂਲ ਵਿੱਚ ਫ੍ਰੀ ਕਿਤਾਬਾਂ ਦਿੱਤੀਆਂ ਜਾਂਦੀਆਂ ਹਨ ਅਤੇ 8ਵੀਂ ਜਮਾਤ ਤੱਕ ਮੁਫਤ ਯੂਨੀਫਾਰਮਸ ਅਤੇ ਸ਼ੂਜ਼ ਦਿੱਤੇ ਜਾਂਦੇ ਹਨ ਸਾਡੇ ਸਕੂਲ ਵਾਲੇ ਸਾਨੂੰ ਟ੍ਰਿਪਸ ਤੇ ਵੀ ਲੈ ਕੇ ਜਾਂਦੇ ਹਨ ਜਿਨ੍ਹਾਂ ਦੀ ਰਿਫਰੈਸ਼ਮੈਂਟ ਵੀ ਬਹੁਤ ਵਧੀਆ ਹੁੰਦੀ ਹੈ ਸਾਡੇ ਸਕੂਲ ਵਿੱਚ ਮੁਕਾਬਲੇ ਲਈ ਵੀ ਜਾਂਦੇ ਹਨ ਅਤੇ ਵੱਖ-ਵੱਖ ਪੋਜੀਸ਼ਨਸ ਹਾਸਲ ਕਰਕੇ ਆਉਂਦੇ ਹਨ ਸਾਡੇ ਸਕੂਲ ਦੇ ਬੋਰਡ ਦੇ ਨਤੀਜੇ ਵੀ ਬਹੁਤ ਵਧੀਆ ਹੁੰਦੇ ਹਨ ਮੈਨੂੰ ਮਾਣ ਹੈ ਕਿ ਮੈਂ ਸਕੂਲ ਦੀ ਵਿਦਿਆਰਥਣ ਹਾਂ ਮੈਂ ਭਗਵੰਤ ਸਿੰਘ ਮਾਨ ਜੀ ਦਾ ਧੰਨਵਾਦ ਕਰਦੀ ਹਾਂ ਜਿਨ੍ਹਾਂ ਨੇ ਸਾਡੇ ਸਕੂਲ ਨੂੰ ਇੰਨਾ ਵਧੀਆ ਬਣਾਇਆ ਅਤੇ ਪੜ੍ਹਨ ਲਈ ਇੰਨੇ ਵਧੀਆ ਉਪਰਾਲੇ ਕੀਤੇ ਧੰਨਵਾਦ ਸਤਿਕਾਰਯੋਗ ਸਰ ਮੈਂ ਆਸ਼ਰਣੀ ਬੰਦਲੀਵੜਾ ਤੋਂ ਸਰ ਮੈਂ ਮੇਰੇ ਬੱਚੇ ਇੱਥੇ ਸਕੂਲ 10ਵੀਂ ਕਲਾਸ ਵਿੱਚ ਪੜ੍ਹਦੀ ਹੈ ਸਰ ਇਹ ਸਕੂਲ ਬਹੁਤ ਹੀ ਵਧੀਆ ਵਾ ਟਾਈਮ ਤੇ ਵਰਦੀਆਂ ਟਾਈਮ ਤੇ ਕਿਤਾਬਾਂ ਟਾਈਮ ਤੇ ਮीडियो ਮੀਲ ਸਭ ਕੁਝ ਮਿਲਦਾ ਜੀ ਇੱਥੇ ਸਾਰੀ ਚੀਜ਼ ਫ੍ਰੀ ਮਿਲਦੀ ਆ ਠੀਕ ਹੈ ਕਿ ਮੇਰੀ ਬੇਟੀ ਕੰਪੀਟੀਸ਼ਨਾਂ ਵੀ ਪਾਰਟ ਲੈਂਦੀ ਆ ਅਲਗ-ਅਲਗ ਗਿਰਿਆਂ ਦੇ ਵਿੱਚ ਜਾ ਕੇ ਆਈ ਦੀ ਆ ਬਲਾਕ ਲੈਵਲ ਤੇ ਡੈਕਲੇਮੇਸ਼ਨ ਬੋਲ ਕੇ ਆਈ ਆ ਉੱਥੋਂ ਫਸਟ ਆਈ ਹੈ ਬੇਟੀ ਦੀ ਬੇਟੀ ਦੀ ਇੰਗਲਿਸ਼ ਵੀ ਬਹੁਤ ਵਧੀਆ ਹੈ ਟੀਚਰ ਇੱਥੇ ਬਹੁਤ ਬਹੁਤ ਜ਼ਿਆਦਾ ਮਿਹਨਤੀ ਨੇ ਬਹੁਤ ਵਧੀਆ ਅਪਣਾਉਂਦੇ ਨੇ ਹਰੇਕ ਹਰੇਕ ਬੱਚੇ ਨੂੰ ਪਰਮਾ ਹੰਗਾਰਾ ਮਿਲਦਾ ਵਾ ਤੇ ਕੋਈ ਅਜਿਹੀ ਗੱਲ ਨਹੀਂ ਹੈਗੀ ਕੋਈ ਵੀ ਐਦਾਂ ਦੀ ਕੋਈ ਗੱਲ ਨਹੀਂ ਹੈ ਕਿ ਮੈਂ ਤਾਂ ਆਰਜਲ ਦੇ ਆਰਜਲ ਦੇ ਪਿੰਡਾਂ ਨੂੰ ਵੀ ਸਾਡੇ ਪਿੰਡ ਨੂੰ ਵੀ ਇਹੀ ਪ੍ਰੋਸਾਈਡ ਕਰਦੀਆਂ ਵੀ ਇਸੇ ਸਕੂਲ ਦੇ ਵਿੱਚ ਐਡਮਿਸ਼ਨ ਕਰਵਾਈ ਜਾਵੇ ਬੱਚੇ ਦੀ ਇੱਥੇ ਹੀ ਪੜ੍ਹਾਈ ਕਰਾਈ ਬ ਕਰਵਾਈ ਜਾਵੇ ਤੇ ਅੱਜ ਸਾਡੇ ਮੁੱਖ ਮੰਤਰੀ ਸਾਹਿਬ ਭਵੰਤਮਨ ਸਿੰਘ ਦੁਆਰਾ ਚਲਾਈ ਗਈ ਪੰਜਾਬ ਵਿੱਚ ਸਿੱਖਿਆ ਕ੍ਰਾਂਤੀ ਹੈ ਜਿਹੜੀ ਉਸ ਦੇ ਤਹਿਤ ਸਾਡੇ ਸਕੂਲ ਦੇ ਵਿੱਚ ਅੱਜ ਸਾਡੇ ਕੈਬਨਿਟ ਮੰਤਰੀ ਪਹੁੰਚੇ ਸਨ ਠੀਕ ਹੈ ਉਹਨਾਂ ਨੇ ਬਹੁਤ ਵਧੀਆ ਸਿੱਖਿਆ ਸਿੱਖਿਆ ਦੇ ਸਾਨੂੰ ਦੱਸਿਆ ਸਮਝਾਇਆ ਗਿਆ ਬਹੁਤ ਵਧੀਆ ਕਿਹਾ ਗਿਆ ਵੀ ਬੱਚਿਆਂ ਨੂੰ ਸਰਕਾਰੀ ਸਕੂਲਾਂ ਵਿੱਚ ਪਾਓ ਤੇ ਤਾਂਕਿ ਬੱਚੇ ਵਧੀਆ ਸਿੱਖਿਆ ਪ੍ਰਾਪਤ ਕਰ ਸਕਣ ਇਹ ਮੇਰੀ ਬੇਟੀ ਵੀ ਇੱਥੇ ਪੜ ਰਹੀ ਹੈ ਤੇ ਉਸਨੇ ਇਸ ਵਾਰ 10ਵੀਂ ਕਲਾਸ ਦੇ ਪੇਪਰ ਹੋਏ ਹਨ ਤੇ ਆਪਣੇ ਮੇਰੇ ਇੱਥੇ ਹਰ ਇੱਕ ਹਰ ਸਾਲ 90% ਤੋਂ ਉੱਪਰ ਮਾਰਕਸ ਆਉਂਦੇ ਹਨ ਹੁਣ 8ਵੀਂ 8ਵੀਂ ਕਲਾਸ ਦਾ ਗਲਟਾ ਆ ਜਾਂਦਾ 8ਵੀਂ ਕਲਾਸ ਦਾ ਗਲਟਾ ਆ ਜਿਸ ਦੇ ਵਿੱਚ ਤਿੰਨ ਬੱਚਿਆਂ ਦੇ 90% ਤੋਂ ਉੱਪਰ ਮਾਰਕਸ ਆਏ ਹਨ ਇਹ ਸਕੂਲ ਬਹੁਤ ਹੀ ਵਧੀਆ ਹੈ ਮੇਰੇ ਬੱਚੇ 5 ਸਾਲ ਤੋਂ ਇੱਥੇ ਪੜ੍ਹ ਰਹੀ ਹੈ ਮੈਨੂੰ ਬਹੁਤ ਵਧੀਆ ਇਹ ਸਕੂਲ ਲੱਗਦਾ ਹੈ ਮੈਂ ਇਹੀ ਚਾਹੁੰਦੀ ਹਾਂ ਵੀ ਹਰ ਇੱਕ ਬੱਚਾ ਐਸੇ ਸਕੂਲ ਵਿੱਚ ਚਾਵੇ ਤੇ ਐਸੇ ਵਿੱਚ ਦਾਖਲਾ ਲਵੇ ਹਾਂਜੀ ਸਤਿ ਸ੍ਰੀ ਅਕਾਲ ਜੀ ਮੇਰਾ ਨਾਮ ਲਬੀ ਸਿੰਘ ਮੈਂ ਪਿੰਡ ਲਿਬੜੇ ਤੋਂ ਆ ਮੈਂ ਇਸ ਸੰਸਕ੍ਰਾਂਤੀ ਦੇ ਤੌਰ ਦੇ ਵਿੱਚ ਮੇਰੇ 10 ਸਾਲ ਤੋਂ ਬੱਚੇ ਪੜ੍ਹਦੇ ਨੇ ਇੱਥੇ ਦਾ ਸਟਾਫ ਤੇ ਅਧਿਆਪਕ ਬਹੁਤ ਮਿਹਨਤੀ ਨੇ ਜੀ ਤੇ ਬੱਚਿਆਂ ਨੂੰ ਵਧੀਆ ਐਜੂਕੇਸ਼ਨ ਮਿਲਦੀ ਆ ਅਸੀਂ ਅਪੀਲ ਕਰਦੇ ਹਾਂ ਕਿ ਜਿਹੜੇ ਇਹ ਸਕੂਲ ਨੇ ਪ੍ਰਾਈਵੇਟ ਸਕੂਲਾਂ ਨੂੰ ਅੱਗੇ ਲੰਘ ਚੁੱਕੇ ਨੇ ਤੇ ਸਾਰਿਆਂ ਨੂੰ ਇਹੀ ਬੇਨਤੀ ਹੈ ਕਿ ਆਪਣੇ ਬੱਚੇ ਉਧਰੋਂ ਪਟਾਕੇ ਇੱਧਰ ਲਾਏ ਜਾਣ ਇਹਨਾਂ ਦੀ ਪੜ੍ਹਾਈ ਤੇ ਨਤੀਜਾ ਬਹੁਤ ਵਧੀਆ ਵਾ ਸਾਡੇ ਬੱਚੇ ਬਹੁਤ ਹੁਸ਼ਿਆਰ ਹਨ ਅਸੀਂ ਧੰਨਵਾਦ ਕਰਦੇ ਹਾਂ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਜਿਨ੍ਹਾਂ ਨੇ ਸਿੱਖਿਆ ਲਈ ਉਪਰਾਲਾ ਕੀਤਾ ਵਾ ਧੰਨਵਾਦ ਜੀ ਮੈਂ ਪਵਨਜੀਤ ਕੌਰ ਇੰਚਾਰਜ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਲਿਬੜਾ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਸਾਡੇ ਸਿੱਖਿਆ ਮੰਤਰੀ ਸਰਦਾਰ ਹਰਜੋਤ ਸਿੰਘ ਜੀ ਬੈਂਸ ਅਤੇ ਸਾਡੇ ਕੈਬਨਿਟ ਮੰਤਰੀ ਸਰਦਾਰ ਤਰुण ਪ੍ਰੀਤ ਸਿੰਘ ਜੀ ਸੌਂਦ ਉਹਨਾਂ ਦਾ ਜਿਵੇਂ ਬਹੁਤ ਧੰਨਵਾਦ ਕਰਦੀ ਹਾਂ ਜਿਹੜੇ ਸਾਡੇ ਸਕੂਲ ਦੇ ਵਿੱਚ ਅੱਜ ਵਿਕਾਸ ਪ੍ਰੋਜੈਕਟ ਪਿਛਲੇ 2-3 ਸਾਲਾਂ ਤੋਂ ਚੱਲ ਰਹੇ ਨੇ ਉਹਨਾਂ ਦੇ ਉਦਘਾਟਨ ਸਮਰੋਹ ਦੇ ਵਿੱਚ ਸ਼ਾਮਲ ਹੋਏ ਤੇ ਮੈਂ ਇੱਥੇ ਇਹ ਗੱਲ ਜ਼ਰੂਰ ਮੈਂ ਮੈਂਸ਼ਨ ਕਰਨਾ ਚਾਹੁੰਦੀ ਹਾਂ ਕਿ ਪੰਜਾਬ ਦੇ ਸਰਕਾਰੀ ਸਕੂਲਾਂ ਦੀਆਂ ਜ਼ਮੀਨੀ ਹਕੀਕਤਾਂ ਨੂੰ ਸਮਝਦੇ ਹੋਏ ਪੰਜਾਬ ਸਰਕਾਰ ਲਗਾਤਾਰ ਸਰਕਾਰੀ ਸਕੂਲਾਂ ਦੇ ਬੁਨਿਆਦੀ ਢਾਂਚਿਆਂ ਨੂੰ ਸੁਧਾਰਨ ਦੇ ਲਈ ਯਤਨਸ਼ੀਲ ਹੈ ਤੇ ਬਹੁਤ ਸਾਰੀਆਂ ਗ੍ਰਾਂਟਸ ਸਾਨੂੰ ਮਿਲੀਆਂ ਜਿਦੇ ਨਾਲ ਅਸੀਂ ਬੱਚਿਆਂ ਦੀ ਬਿਹਤਰੀ ਦੇ ਲਈ ਉਹਨਾਂ ਦੀ ਸੇਫਟੀ ਲਈ ਸਿਕਿਉਰਟੀ ਲਈ ਉਹਨਾਂ ਦੇ ਸ਼ਖਸੀਅਤ ਦੇ ਵਿਕਾਸ ਦੇ ਲਈ ਬਹੁਤ ਸਾਰੇ ਪ੍ਰੋਜੈਕਟ ਚੱਲ ਰਹੇ ਤੇ ਉਹਨਾਂ ਦੇ ਵਿੱਚ ਜਿਵੇਂ ਸਭ ਤੋਂ ਮੁੱਖ ਰੂਪ ਦੇ ਵਿੱਚ ਸਟੂਡੈਂਟ ਪੁਲਿਸ ਕੈਡਟ ਪ੍ਰੋਗਰਾਮ ਜਿਹੜਾ ਖਾਸ ਕਰਕੇ ਲਿਬਰਾ ਸਕੂਲ ਨੂੰ ਪ੍ਰਾਪਤ ਹੋਇਆ ਤੇ ਉਹਦਾ ਮੇਰੇ ਬੱਚੇ ਲਾਭ ਲੈ ਰਹੇ ਨੇ ਤੇ ਹੋਰ ਵੀ ਬੜੇ ਸਾਰੇ ਪ੍ਰੋਜੈਕਟ ਸਾਡੇ ਕੋਲੇ ਆ ਰਹੇ ਨੇ ਨਵੇਂ ਤੇ ਇਹਦੇ ਨਾਲ ਇਹ ਹੋਇਆ ਕਿ ਆਲੇ ਦੁਆਲੇ ਪਿੰਡਾਂ ਦੇ ਵਿੱਚ ਮੈਂ ਸਮਝਦੀ ਆ ਵੀ ਪ੍ਰਾਈਵੇਟ ਸਕੂਲਾਂ ਦੇ ਵਿੱਚੋਂ ਬੱਚੇ ਜਿਹੜੇ ਹਟ ਕੇ ਮੇਰੇ ਕੋਲੇ ਆ ਰਹੇ ਨੇ ਦਾਖਲ ਹੋਏ ਨੇ ਕਿ ਮਾਪਿਆਂ ਦਾ ਸਾਡੇ ਵਿੱਚ ਭਰੋਸਾ ਵਧਿਆ ਤੇ ਇਹ ਸਾਡੇ ਲਈ ਇੱਕ ਵੱਡੀ ਮਾਣ ਵਾਲੀ ਤੇ ਪ੍ਰਾਪਤੀ ਵਾਲੀ ਗੱਲ ਹੈ ਇਹਨਾਂ ਸਾਰੀਆਂ ਗੱਲਾਂ ਦੇ ਲਈ ਮੈਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਉਹਨਾਂ ਨੂੰ ਵਿਸ਼ੇਸ਼ ਰੂਪ ਦੇ ਵਿੱਚ ਮੈਂ ਧੰਨਵਾਦ ਦੇਣਾ ਚਾਹੁੰਦੀ ਆ ਜਿਨ੍ਹਾਂ ਨੇ ਸਰਕਾਰੀ ਸਕੂਲਾਂ ਦੀ ਨਿਹਾਰ ਨੂੰ ਬਦਲਣ ਦੇ ਲਈ ਸੱਚਮੁੱਚ ਬਹੁਤ ਯਤਨ ਕੀਤੇ ਨੇ ਸਿਹਰਦਤਾ ਦੇ ਨਾਲ ਅਤੇ ਪੰਜਾਬ ਸੱਚਮੁੱਚ ਇੱਕ ਸਿੱਖਿਆ ਦੇ ਖੇਤਰ ਵਿੱਚ ਕ੍ਰਾਂਤੀ ਵੱਲ ਲਗਾਤਾਰ ਵਧ ਰਿਹਾ ਹੈ ਥੈਂਕ ਯੂ ਸਤਿ ਸ਼੍ਰੀ ਅਕਾਲ ਜੀ ਮੇਰਾ ਨਾਮ ਰਕੇਸ਼ ਕੁਮਾਰ ਹੈ ਮੈਂ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਲੁਡਾ ਵਿਖੇ ਟੀਪੀ ਦੀ ਪੋਸਟ ਤੇ ਕੰਮ ਕਰਦੇ ਹਾਂ ਜੇਕਰ ਅੱਪਾ ਸਰਕਾਰ ਦੀਆਂ ਪ੍ਰਾਪਤੀਆਂ ਦੀ ਗੱਲ ਕਰੀਏ ਤਾਂ ਯਿੰਗਾ ਸਪੋਰਟਸ ਟੀਚਰ ਖੇਡਾਂ ਮਤਨ ਪੰਜਾਬ ਦੀ ਜਿਹੜਾ ਜਿਹੜਾ ਸ਼ੁਰੂ ਹੋਇਆ ਲਗਭਗ 3 ਸਾਲ ਤੋਂ ਲਗਾਤਾਰ ਚੱਲ ਰਿਹਾ ਤੇ ਬਹੁਤ ਸੋਹਣਾ ਉਪਰਾਲਾ ਹੈ ਕਿਉਂਕਿ ਇਹਦੇ ਨਾਲ ਇੱਕ ਤਾਂ ਜਿਹੜੀ ਆਪਣੀ ਯੂਥ ਹੈ ਉਹ ਖੇਡਾਂ ਵਾਲੇ ਪਾਸੇ ਨੂੰ ਜਾ ਰਹੀ ਹੈ ਪ੍ਰੇਰਿਤ ਹੋ ਰਹੀ ਹੈ ਤੇ ਉਹਦੇ ਨਤੀਜੇ ਹੁਣ ਸਾਡੇ ਸਾਹਮਣੇ ਆ ਰਹੇ ਨੇ ਬਹੁਤ ਵਧੀਆ ਮੈਡਲਸ ਆਪਣੇ ਪੰਜਾਬ ਲੈ ਕੇ ਆ ਰਹੇ ਹੈ ਤੇ ਦੂਸਰਾ ਨਸ਼ਿਆਂ ਤੋਂ ਵੀ ਬਚਿਆ ਜਾ ਰਿਹਾ ਹੈ ਤੇ ਬੱਚਿਆਂ ਦਾ ਧਿਆਨ ਉੱਤਰ ਜਾ ਰਿਹਾ ਹੈ ਏਕ ਪੰਥ ਦੋ ਕਾਜ ਵਾਲਾ ਕੰਮ ਹੋ ਗਿਆ ਪਿੱਛੇ ਜਿਹੜੇ ਲੁਧਿਆਣੇ ਰੈਲੀ ਅਗੇਂਸਟ ਡਰਕਸ ਹੋਈ ਸੀ ਉਹ ਵੀ ਬਹੁਤ ਵਧੀਆ ਉਪਰਾਲਾ ਸੀ ਮਾਨ ਸਰਕਾਰ ਦਾ ਤੇ ਬਹੁਤ ਕਾਮਯਾਬ ਰੈਲੀ ਰਹੀ ਹੈ। ਦੂਸਰਾ ਪਿਛਲੇ 3 ਸਾਲ ਤੋਂ ਜਿਹੜੀਆਂ ਸਕੂਲਾਂ ਸਰਕਾਰੀ ਸਕੂਲਾਂ ਵਾਸਤੇ ਗ੍ਰਾਂਟਾਂ ਆਈਆਂ ਨੇ ਉਹ ਕਾਬਿਲ ਇਤਾਰਿਫ ਹੈ। ਕਿਉਂਕਿ ਇੰਨੀਆਂ ਗ੍ਰਾਂਟਾਂ ਆਈਆਂ ਨੇ ਤੇ ਜਿਹੜਾ ਸਕੂਲਾਂ ਦਾ ਇਨਫਰਾਸਟ੍ਰਕਚਰ ਹੈ ਉਹ ਪਹਿਲਾਂ ਨਾਲੋਂ ਬਹੁਤ ਜ਼ਿਆਦਾ ਬਿਹਤਰ ਹੋ ਗਿਆ ਤੇ ਜਿਹੜੀਆਂ ਕਮੀਆਂ ਸੀਗੀਆਂ ਉਹ ਬਹੁਤ ਹੱਦ ਤੱਕ ਜਿਹੜੀਆਂ ਅਸੀਂ ਪੂਰੀਆਂ ਕਰ ਚੁੱਕੇ ਹਾਂ ਤੇ ਗ੍ਰਾਂਟਾਂ ਦੇ ਆਉਣ ਦੇ ਨਾਲ ਨਾਲ ਜਿਹੜਾ ਇਨਫਰਾਸਟ੍ਰਕਚਰ ਹੈ ਉਹ ਵੀ ਉਨਾ ਹੀ ਸ਼ਾਨਦਾਰ ਹੋ ਗਿਆ ਕਿਉਂਕਿ ਸਰਕਾਰੀ ਸਕੂਲਾਂ ਵਿੱਚ ਜਿਹੜੇ ਬੱਚੇ ਪੜ੍ਹਦੇ ਨੇ ਉਹ ਵੀ ਹੁਣ ਕਿਸੇ ਤੋਂ ਘੱਟ ਨਹੀਂ ਹੈਗੇ। ਤੇ ਉਹਨਾਂ ਦੀ ਜਿਹੜੀਆਂ ਪ੍ਰਾਪਤੀਆਂ ਨੇ ਉਹ ਹੁਣ ਸਾਰੀਆਂ जगਜਹਰ ਨੇ ਆਪਾਂ ਦੇਖ ਰਿਹਾ ਅਖਬਾਰਾਂ ਵਿੱਚ ਵੀ ਪੜ੍ਹਦੇ ਆ ਮਿਸ਼ਨ ਸਮਰਥ ਹੋ ਗਿਆ ਜੋ ਹੋਰ ਐਜੂਕੇਸ਼ਨ ਦੇ ਨੇ ਪਿਛਲੇ ਸਾਲ ਜੂਨ ਮਹੀਨੇ ਦੇ ਵਿੱਚ ਲੁਧਿਆਣੇ ਵੀ ਇੱਕ ਸਪੈਸ਼ਲ ਕੋਰਸ ਲਗਾਇਆ ਗਿਆ ਸੀਗਾ ਮੈਰੀਟੋਰੀਅਸ ਸਕੂਲ ਦੇ ਵਿੱਚ ਤਾਂ ਕਿ ਬੱਚੇ ਪਲੱਸ 2 ਤੋਂ ਬਾਅਦ ਉਹ ਜਿਹੜੇ ਆਈਆਈਟੀ ਦੇ ਖੇਤਰ ਨੇ ਉਹਨਾਂ ਵਿੱਚ ਵੀ ਜਾ ਸਕਣ ਤੇ ਸਾਰਾ ਫ੍ਰੀ ਆਫ ਕੋਸਟ ਸੀਗਾ ਤੇ ਬਹੁਤ ਸੋਹਣਾ ਉਪਰਾਲਾ ਸੀਗਾ ਤੇ ਬੱਚਿਆਂ ਨੂੰ ਆਉਣ ਵਾਲੇ ਟਾਈਮ ਦੇ ਵਿੱਚ ਬਹੁਤ ਜ਼ਿਆਦਾ ਨੌਕਰੀ ਦੇ ਮੌਕੇ ਮਿਲਣਗੇ ਤੇ ਨੌਕਰੀਆਂ ਮਿਲ ਵੀ ਰਹੀਆਂ ਨੇ ਖੈਰ ਤੇ ਹਰ ਦੂਸਰੇ ਤੀਸਰੇ ਦਿਨ ਪਤਾ ਲੱਗਦਾ ਵੀ ਪਤੀਆਂ ਖੁੱਲ੍ਹ ਗਈਆਂ ਤੇ ਇਹ ਬੱਚੇ ਜਿਹੜੇ ਨੇ ਉਹ ਨੌਕਰੀਆਂ ਪ੍ਰਾਪਤ ਕਰ ਰਹੇ ਸੋ ਇਸ ਕਰਕੇ ਮੈਂ ਮਾਨ ਸਰਕਾਰ ਦਾ ਮਾਨ ਸਾਹਿਬ ਦਾ तहे ਦਿਲੋਂ ਧੰਨਵਾਦ ਕਰਦਾ ਕਿ ਉਹਨਾਂ ਨੇ ਇੱਕ ਸੋਚ ਲੈ ਕੇ ਜਿਹੜਾ ਚੱਲੇ ਸੀਗੇ ਤੇ ਉਹ ਸੋਚ ਜਿਹੜੀ ਹੈ ਉਹ ਪੂਰੀ ਹੁੰਦੀ ਨਜ਼ਰ ਆ ਰਹੀ ਹੈ ਤੇ ਅਸੀਂ ਉਮੀਦ ਕਰਦੇ ਹਾਂ ਵੀ ਆਉਣ ਵਾਲੇ ਟਾਈਮ ਦੇ ਵਿੱਚ ਵੀ ਮਾਨ ਸਾਹਿਬ ਇਸ ਤਰ੍ਹਾਂ ਹੀ ਉੱਚੀ ਤੇ ਸੁੱਚੀ ਸੋਚ ਨਾਲ ਅੱਗੇ ਵਧਣਗੇ ਧੰਨਵਾਦ ਸਤਿ ਸ਼੍ਰੀ ਅਕਾਲ ਜੀ ਮੇਰਾ ਨਾਮ ਰਮਨਪ੍ਰੀਤ ਕੌਰ ਹੈ ਮੈਂ ਸਰਕਾਰੀ ਸੀਨੀਅਰ ਸਕੈਂਡਰੀ ਸਕੂਲ ਲਿਬੜਾ ਵਿਖੇ ਸਾਇੰਸ ਮਿਸਟਰਸ ਦੀ ਡਿਊਟੀ ਨਿਭਾ ਰਹੀ ਹਾਂ ਤੇ ਇਹ ਜਿਹੜੀ ਮੁਹਿੰਮ ਹੈ ਜੀ ਸਰ ਆਪਣੇ ਸਰਦਾਰ ਭਗਵੰਤ ਸਿੰਘ ਜੀ ਮਾਨ ਮੁੱਖ ਮੰਤਰੀ ਪੰਜਾਬ ਵੱਲੋਂ ਅਤੇ ਸਿੱਖਿਆ ਮੰਤਰੀ ਸਰਦਾਰ ਹਰਜੋਤ ਸਿੰਘ ਜੀ ਬੈਂਸ ਵੱਲੋਂ ਚਲਾਈ ਜਾ ਰਹੀ ਹੈ ਪੰਜਾਬ ਸਿੱਖਿਆ ਕ੍ਰਾਂਤੀ ਦੇ ਨਾਲ ਬਦਲਦਾ ਪੰਜਾਬ ਤੇ ਮੈਨੂੰ ਲੱਗਦਾ ਇੱਕ ਸਿੱਖਿਆ ਦੇ ਖੇਤਰ ਦੇ ਵਿੱਚ ਇੱਕ ਬਹੁਤ ਵੱਡਾ ਹੁਲਾਰਾ ਦੇਣ ਵਾਲੀ ਮੁਹਿੰਮ ਹੈ ਇਹ ਤੇ ਇਹਦੇ ਵਿੱਚ ਜਿਹੜਾ ਹੈਗਾ ਇਹ ਸਰਕਾਰ ਵੱਲੋਂ ਹੀ ਮੈਸੇਜ ਆ ਰਿਹਾ ਹੈ ਸਾਨੂੰ ਕਿ ਸਕੂਲ ਦੇ ਵਿੱਚ ਕੋਈ ਵੀ ਇਨਫਰਾਸਟ੍ਰਕਚਰ ਦੀ ਜਿੱਥੇ ਵੀ ਕਿਤੇ ਘਾਟ ਹੈਗੀ ਉਹ ਸਰਕਾਰ ਵੱਲੋਂ ਪੂਰੀ ਕੀਤੀ ਜਾਵੇਗੀ ਤੇ ਕਿਉਂਕਿ ਇਕੱਲੇ ਅਧਿਆਪਕ ਵੀ ਕੁਛ ਨਹੀਂ ਜੀ ਕਰ ਸਕਦੇ ਅਧਿਆਪਕ ਪੜ੍ਹਾ ਸਕਦੇ ਨੇ ਮਿਹਨਤ ਕਰ ਸਕਦੇ ਨੇ ਪਰ ਉਸ ਤੋਂ ਬਿਨਾ ਵੀ ਮਾਡਰਨ ਟੈਕਨੀਕਸ ਦੇ ਲਈ ਪੜ੍ਹਾਈ ਕਰਾਉਣ ਦੇ ਲਈ ਸਾਨੂੰ ਕਾਫੀ ਇਨਫਰਾਸਟ੍ਰਕਚਰ ਦੀ ਜ਼ਰੂਰਤ ਹੁੰਦੀ ਹੈ ਤੇ ਸਰਕਾਰ ਵੱਲੋਂ ਮੁਹੱਈਆ ਕਰਵਾਈ ਜਾ ਰਹੀ ਹੈ ਪਿਛਲੇ ਕਾਫੀ ਸਮੇਂ ਤੋਂ ਜੋ ਗ੍ਰਾਂਟਸ ਆ ਰਹੀਆਂ ਨੇ ਉਹਦੇ ਨਾਲ ਸਾਡੇ ਬਹੁਤ ਬਿਹਤਰ ਮਾਹੌਲ ਸਜ ਜਾਏਗਾ ਪੜ੍ਹਾਈ ਦਾ ਕਿਉਂਕਿ ਬਹੁਤ ਸਾਰੀਆਂ ਗੜੀਆਂ ਕੁਝ ਕਮੀ ਪੇਸ਼ੀਆਂ ਸਾਨੂੰ ਨਜ਼ਰ ਆ ਰਹੀਆਂ ਨੇ ਸਿ ਸਕੂਲ ਚ ਉਹ ਪੂਰੀਆਂ ਕੀਤੀਆਂ ਜਾ ਰਹੀਆਂ ਨੇ ਤੇ ਜਦੋਂ ਸਾਰੇ ਸਾਡੀ ਸਰਕਾਰ ਹੈ ਅਧਿਆਪਕ ਨੇ ਵਿਦਿਆਰਥੀ ਨੇ ਤੇ ਵਿਦਿਆਰਥੀਆਂ ਦੇ ਮਾਪੇ ਨੇ ਉਹ ਸਾਰੇ ਇਕੱਠੇ ਹੋ ਕੇ ਸਿੱਖਿਆ ਕ੍ਰਾਂਤੀ ਲਿਆਉਣ ਦੀ ਕੋਸ਼ਿਸ਼ ਕਰਨਗੇ ਤਾਂ ਬਿਲਕੁਲ ਇਹਦੇ ਬਹੁਤ ਵਧੀਆ ਨਤੀਜੇ ਨਿਕਲਣਗੇ ਕਿਉਂਕਿ ਇਹਦੇ ਨਾਲ ਸਾਨੂੰ ਅਧਿਆਪਕਾਂ ਨੂੰ ਵੀ ਨਵਾਂ ਬਲ ਮਿਲਦਾ ਹੈ ਉਤਸ਼ਾਹ ਮਿਲਦਾ ਹੈ ਤਾਂ ਕਿ ਉਹ ਵੱਧ ਚੜ ਕੇ ਹੋਰ ਮਿਹਨਤ ਕਰਨ ਤੇ ਵਿਦਿਆਰਥੀ ਨੇ ਜਿਹੜੇ ਉਨਾਂ ਤੋਂ ਇਹ ਇਹ ਨਾਲ ਆਤਮ ਵਿਸ਼ਵਾਸ ਹੁੰਦਾ ਹੈ ਕਿਉਂਕਿ ਹੁਣ ਮੈਨੂੰ ਲੱਗਦਾ ਪ੍ਰਾਈਵੇਟ ਸਕੂਲਾਂ ਨਾਲੋਂ ਵੀ ਕਿਤੇ ਜ਼ਿਆਦਾ ਵਧੀਆ ਤਰੀਕੇ ਦੇ ਨਾਲ ਸਰਕਾਰੀ ਸਕੂਲ ਚੱਲ ਰਹੇ ਨੇ ਤੇ ਅਸੀਂ ਸੋ ਸਾਰੇ ਜਿਹੜੇ ਹੈਗੇ ਨੇ ਮਾਪੇ ਉਹਨਾਂ ਨੂੰ ਇਹ ਅਪੀਲ ਕਰਦੇ ਆਂ ਵੀ ਵੱਧ ਤੋਂ ਵੱਧ ਬੱਚਿਆਂ ਨੂੰ ਸਰਕਾਰੀ ਸਕੂਲ ਦੇ ਵਿੱਚ ਦਾਖਲ ਕਰਾਓ ਤੇ ਤਾਂ ਕਿ ਅਸੀਂ ਜਿਹੜੀ ਹੈਗੀ ਆ ਜੋ ਇੱਕ ਟੀਚਾ ਮਿੱਥਿਆ ਹੈ ਸਾਡੇ ਮੁੱਖ ਮੰਤਰੀ ਸਾਹਿਬ ਨੇ ਉਹਨੂੰ ਪੂਰਾ ਕੀਤਾ ਜਾ ਸਕੇ ਥੈਂਕ ਯੂ ਇਲੈਕਟ੍ਰੋਨਿਕ ਮੀਡੀਆ ਦਾ ਤੇ ਪ੍ਰਿੰਟ ਮੀਡੀਆ ਦਾ ਤਾਂ ਜਲਦੀ ਘਰ ਆਇਤੋਂ ਧੰਨਵਾਦ ਤੁਸੀਂ ਅੱਜ ਉਹ ਰਿ ਕਵਰੇਜ ਕਰਨ ਲਈ ਖੰਨਾ ਵਿਖੇ ਪਹੁੰਚੇ ਹੋ ਇਸ ਵਕਤ ਅਸੀਂ ਨਗਰ ਪਿੰਡ ਲਿਬੜਾ ਵਿਖੇ ਬੈਠੇ ਆਂ ਜਿੱਥੇ ਕਿ ਜੋ ਕ੍ਰਾਂਤੀ ਚੱਲ ਰਹੀ ਹੈ ਸਿੱਖਿਆ ਦੀ ਉਹਦੇ ਤਹਿਤ ਅੱਜ ਅਸੀਂ ਵੱਖ-ਵੱਖ ਸਕੂਲਾਂ ਦੇ ਜਿਹੜੇ ਮਤਲਬ ਹੋ ਚੁੱਕੇ ਕੰਮ ਨੇ ਉਹਨਾਂ ਦੇ ਉਦਘਾਟਨ ਸਮਾਰੋਹ ਦੇ ਉੱਤੇ ਬੈਠੇ ਆਂ ਮੈਨੂੰ ਇਹ ਦੱਸਦੇ ਹੋ ਬੜਾ ਮਾਣ ਮਸੂਸ ਹੋ ਰਿਹਾ ਹੈ ਕੇ ਸਾਲ 2022 ਦੇ ਵਿੱਚ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਹੈ ਉਸ ਸਮੇਂ ਆਮ ਆਦਮੀ ਪਾਰਟੀ ਦੇ ਸੰਸਥਾਪਕ ਨੈਸ਼ਨਲ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੇ ਤੇ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ 3.5 ਕਰੋੜ ਪੰਜਾਬੀਆਂ ਦੇ ਨਾਲ ਇੱਕ ਵਾਅਦਾ ਕੀਤਾ ਸੀ ਪ੍ਰੋਮਿਸ ਕੀਤਾ ਸੀ ਕਿ ਜੇਕਰ ਪੰਜਾਬ ਦੇ ਅੰਦਰ ਆਮ ਆਦਮੀ ਪਾਰਟੀ ਦੀ ਸਰਕਾਰ ਬਣੂਗੀ ਤਾਂ ਅਸੀਂ ਚਾਰ ਫੈਸਿਲਿਟੀਆਂ ਜਿਹੜੀਆਂ ਬੇਸਿਕ ਰੂਪ ਦੇ ਵਿੱਚ ਸਾਡੇ ਪੰਜਾਬ ਵਾਸੀਆਂ ਨੂੰ ਦਵਾਂਗੇ ਜਿਹਦੇ ਵਿੱਚ ਉਹਨਾਂ ਚੋਂ ਇੱਕ ਫੈਸਿਲਿਟੀ ਜਿਹੜੀ ਸਭ ਤੋਂ ਵੱਡੀ ਸੀ ਉਹ ਸੀ ਫਰੀ ਸਿੱਖਿਆ ਉਚੇਰੀ ਸਿੱਖਿਆ ਤੇ ਇੱਕ ਨੰਬਰ ਦੀ ਸਿੱਖਿਆ ਮਿਆਰੀ ਸਿੱਖਿਆ ਜਿਹਦੇ ਤਹਿਤ ਤੁਸੀਂ ਦੇਖਿਆ ਹੋਣਾ ਪੰਜਾਬ 'ਚ ਜਿਹੜੀ ਸਿੱਖਿਆ ਕ੍ਰਾਂਤੀ ਦੀ ਪਿਛਲੇ 3 ਸਾਲ ਤੋਂ ਜੋ ਲਹਿਰ ਚੱਲੀ ਹੈ ਉਸੇ ਦੇ ਤਹਿਤ ਅੱਜ ਪੂਰੇ ਪੰਜਾਬ ਦੇ ਅੰਦਰ ਜਿੱਥੇ ਵੱਖ-ਵੱਖ ਸਕੂਲਾਂ ਦੇ ਉਦਘਾਟਨ ਹੋ ਰਹੇ ਨੇ ਉੱਥੇ ਸਕੂਲ ਆਫ ਐਮੀਨੈਂਸ ਸਕੂਲ ਆਫ ਹੈਪੀਨੈਸ ਇਹ ਜਿਹੜੇ ਪ੍ਰੋਗਰਾਮ ਨੇ ਉਹ ਵੀ ਚੱਲ ਰਹੇ ਨੇ ਤੇ ਸਕੂਲੀ ਸਿੱਖਿਆ ਦਾ ਮਿਆਰ ਤੇ ਉਹ ਇਸ ਹੱਦ ਤੱਕ ਉੱਚਾ ਗਿਆ ਹੈ ਸਾਲ 2022 ਤੋਂ ਲੈ ਕੇ ਹੁਣ ਤੱਕ ਕਿ ਜਿਹੜਾ ਆਪਣੇ ਆਪ ਦੇ ਵਿੱਚ ਇਸ ਗੱਲ ਨੂੰ ਜਿਹੜੀਆਂ ਥਰਡ ਪਾਰਟੀਆਂ ਨੇ ਜਿਹੜੀਆਂ ਬਾਹਰ ਥਰਡ ਪਾਰਟੀਆਂ ਦਾ ਮਤਲਬ ਜਿਹੜੀਆਂ ਪੰਜਾਬ ਤੋਂ ਬਾਹਰ ਤੋਂ ਬੈਠ ਕੇ ਵੀ ਇਸ ਚੀਜ਼ ਨੂੰ ਨੋਟ ਕਰਦੀਆਂ ਨੇ ਦੇਖ ਰਹੀਆਂ ਨੇ ਉਹ ਵੀ ਇਸ ਗੱਲ ਨੂੰ ਐਂਡੋਰਸ ਕਰਦੀਆਂ ਮੰਨਦੀਆਂ ਨੇ ਕਿ ਪੰਜਾਬ ਦੇ ਵਿੱਚ ਸਿੱਖਿਆ ਦੇ ਵਿੱਚ ਬਹੁਤ ਵੱਡੀ ਕ੍ਰਾਂਤੀ ਆਈ ਹੈ ਜਿਹਦੇ ਤਹਿਤ ਚੱਲਦੇ ਮੈਨੂੰ ਇਹ ਵੀ ਦੱਸਦੇ ਹੋ ਬੜੀ ਖੁਸ਼ੀ ਹੋ ਰਹੀ ਹੈ ਕਿ ਇਸ ਸਾਲ ਦਾ ਜੋ ਸਾਡਾ ਬਜਟ ਪੇਸ਼ ਹੋਇਆ ਉਸ ਬਜਟ ਦੇ ਵਿੱਚ ਸਭ ਤੋਂ ਵੱਡਾ ਜਿਹੜਾ ਸਾਡਾ ਬਜਟ ਦੀ ਅਲੋਕੇਸ਼ਨ ਹੈ ਉਹ ਸਿੱਖਿਆ ਦੇ ਲਈ ਲਗਭਗ ਲਗਭਗ 18000 ਕਰੋੜ ਰੁਪਇਆ ਬਜਟ ਦੇ ਵਿੱਚੋਂ 18000 ਕਰੋੜ ਰੁਪਇਆ ਇੱਕ ਸਾਲ ਦਾ ਅਸੀਂ ਸਿੱਖਿਆ ਦਾ ਬਜਟ ਰੱਖਿਆ ਜਿਸ ਦੇ ਚੱਲਦੇ ਅਸੀਂ ਪਿਛਲੇ 3 ਦਿਨ ਤੋਂ ਮਤਲਬ ਕਿ ਲਗਾਤਾਰ ਜਿਹੜੇ ਇਹਦੇ ਉਦਘਾਟਨ ਕਰਦੇ ਫਿਰ ਰਹੇ ਆ ਜਿਹਦੇ ਵਿੱਚ ਕੱਲੇ ਜੇ ਮੈਂ ਕਰ ਖੰਨੇ ਦੀ ਗੱਲ ਕਰਾਂ ਓਨਲੀ ਖੰਨੇ ਦੀ ਤਾਂ ਖੰਨੇ 'ਚ ਅੱਜ ਤੱਕ ਤਿੰਨ ਇਹ ਤੀਜਾ ਦਿਨ ਹੈ ਇਹ ਐਦਾਂ ਚੱਲਦਾ ਰਹਿਣਾ ਸਫਰ ਇਹ ਤਿੰਨ ਦਿਨ ਦੀ ਰਿਪੋਰਟ ਦੱਸ ਰਿਹਾ ਤਿੰਨ ਦਿਨ ਦੇ ਅੰਦਰ ਲਗਭਗ ਲਗਭਗ ਇਹ 1.5 ਕਰੋੜ 1.5 ਕਰੋੜ ਰੁਪਏ ਦੇ ਕੰਮਾਂ ਦੇ ਅਸੀਂ ਜਿਹੜੀ ਕਿ ਰਸਮੀ ਤੌਰ ਤੇ ਉਦਘਾਟਨ ਕਰ ਚੁੱਕੇ ਆ ਤੇ ਅੱਜ ਤੱਕ ਜੇ ਅੱਜ ਤੱਕ ਦੀ ਗੱਲ ਕਰਾਂ 94 25 ਤੱਕ ਦੇ ਸਾਡੇ ਕੋਲ ਜੋ ਰਿਕਾਰਡ ਹੈ 11 ਤੱਕ ਇਹ ਅੱਜ ਲਗਭਗ 94 ਤੱਕ 2 ਕਰੋੜ ਤੇ ਅੱਜ 114 ਤੱਕ 50 ਲੱਖ ਤਕਰੀਬਨ ਤਕਰੀਬਨ ਇਹ ਡੇਢ ਤੇ 2 3.5 3.5 ਤੇ 50 ਮਤਲਬ ਕਿ 4 ਕਰੋੜ ਰੁਪਏ ਦੇ 4 ਕਰੋੜ ਰੁਪਏ ਦੇ ਇਹ ਜਿਹੜੇ ਲਾਗਤ ਦੇ ਕੀਤੇ ਕੰਮ ਨੇ ਇਹ ਜਾਨੀ ਕਿ ਇਹਨਾਂ ਤਿੰਨ ਦਿਨਾਂ ਚ assi ਇਹਦੇ ਉਦਘਾਟਨ ਕੀਤੇ ਨੇ ਜਿਹਦੇ ਵਿੱਚ ਜੇਕਰ ਅੱਜ ਮੈਂ ਸਿਰਫ ਤੋਂ ਸਿਰਫ ਤੁਹਾਨੂੰ 4-5 ਮੇਜਰ ਜਿਨ੍ਹਾਂ ਦੇ ਅੱਜ ਉਦਘਾਟਨ ਨੇ ਤਾਂ ਉਹਦੇ ਤੇ ਮੈਂ ਦੱਸਣ ਜਾ ਰਿਹਾ ਹਾਂ ਜਿਵੇਂ ਹੁਣ ਤੋਂ ਪਹਿਲਾਂ ਅਸੀਂ ਕੌੜੀ ਪਿੰਡ ਗਏ ਸੀ ਉੱਥੇ ਦੋ ਕਮਰੇ ਜਿਹੜੇ ਵੱਡੇ ਹਾਲ ਟਾਈਪ ਕਮਰੇ ਬਣਾਏ ਨੇ 12,52,000 ਰੁਪਏ ਦੇ ਕਮਰੇ ਉਹ ਬਣੇ ਨੇ ਤੇ ਦੋ ਇਹ ਦੋਨਾਂ ਹਾਲਾਂ ਦੇ ਵਿੱਚ ਪ੍ਰੋਜੈਕਟਰ ਤੇ ਜਿਹੜੇ ਫਰਨੀਚਰ ਆਇਆ 2.5 ਲੱਖ ਰੁਪਏ ਉਹਦੇ ਤੇ ਲੱਗਿਆ ਤੇ ਹੁਣ ਅਸੀਂ ਲਿਬੜੇ ਬੈਠੇ ਆ ਇਹਦੇ ਵਿੱਚ ਬੱਚਿਆਂ ਦੇ ਲਈ ਬਾਥਰੂਮ ਬਣ ਕੇ ਤਿਆਰ ਹੋਈ ਨੇ ਨਵੇਂ 2 ਲੱਖ ਰੁਪਏ ਉਹਦੇ ਤੇ ਲੱਗਿਆ ਤੇ ਦਹਿੜੂ ਦੇ ਵਿੱਚ ਚਾਰ ਦਿਵਾਰੀ ਕੀਤੀ 1.60 ਲੱਖ ਰੁਪਏ ਲੱਗਿਆ ਤੇ ਦਹਿੜੂ ਦੇ ਵਿੱਚ ਇੱਕ ਬਾਉਂਡਰੀ ਬਾਲ ਸੀ ਉਹ ਗਿਰ ਚੁੱਕੀ ਸੀ ਉਹ ਬਾਉਂਡਰੀ ਬਾਲ ਦੀ ਜਿਹੜੇ ਰਿਪੇਅਰ ਹੋਈ ਆ 1.30 ਲੱਖ ਰੁਪਏ ਉਹਦੇ ਤੇ ਲੱਗਿਆ ਐਵੇਂ ਜਿਹੜਾ ਤੁਹਾਡਾ ਦਹਿੜੂ ਦਾ ਜਿਹੜਾ ਸਰਕਾਰੀ ਹਾਈ ਸਕੂਲ ਹੈ ਉਹਦੇ ਵਿੱਚ ਬੱਚਿਆਂ ਦੇ ਲਈ ਫੇਰ ਨਵੇਂ ਬਾਥਰੂਮ ਬਣ ਕੇ ਤਿਆਰ ਹੋਏ ਨੇ 2 ਲੱਖ ਰੁਪਏ ਉਹਦੇ ਤੇ ਲੱਗੇ ਆ ਤੇ ਸਵੇਰ ਦੀ ਸਭਾ ਲਈ ਗਰਾਊਂਡ ਦੇ ਵਿੱਚ ਫੈਸਿਲਿਟੀਆਂ ਪ੍ਰੋਵਾਈਡ ਕਰਾਉਣ ਲਈ ਤੇ 3 ਲੱਖ ਰੁਪਏ ਉਹਦੇ ਤੇ ਲੱਗੇ ਆ ਇਹ ਤਾਂ ਅੱਜ-ਅੱਜ ਦੇ ਉਦਘਾਟਨ ਨੇ ਤੇ ਇਹਦੇ ਵਿੱਚ ਬਾਜੀਗਰ ਵਸਤੀ ਭਾਦਲਾ ਵਿਖੇ ਚਾਰ ਦੀਵਾਰੀ ਕਰਾਈ ਆ ਜਿਵੇਂ 1 ਲੱਖ 68000 ਉਹਦੇ ਤੇ ਲੱਗਾ ਕਮਰਿਆਂ ਲਈ 7 ਲੱਖ 51000 ਸਕੂਲ ਦੀ ਸਾਰੀ ਮੁਰੰਮਤ ਲਈ 3 ਲੱਖ 44000 ਤੇ ਐਡਾ ਹੀ ਕਰਦੇ ਬੂਲੇਪੁਰ ਵਿਖੇ ਚਾਰ ਦਿਵਾਰੀ ਕਰਵਾਈ 18,75,000 ਸਮਾਰਟ ਕਲਾਸਰੂਮਾਂ ਲਈ 14,60,000 ਰੁਪਇਆ ਬਾਥਰੂਮਾਂ ਦੀ ਰਿਪੇਅਰ ਸਾਰੀ ਦੁਵਾਰਤੀ ਨਵੇਂ ਸਿਰਿਓਂ ਕਰਾਈ ਨਵੇਂ ਤੇ ਬਾਥਰੂਮ ਲੜਕੇ ਤੇ ਲੜਕੀਆਂ ਦੀ ਅਲੱਗ-ਅਲੱਗ ਬਾਥਰੂਮ ਬਣਾਏ 2,31,000 ਰੁਪਇਆ ਤੇ ਚਾਰ ਦਿਵਾਰੀ ਦੀ 3 ਲੱਖ ਰੁਪਇਆ ਤੇ ਸਕੂਲ ਆਫ ਹੈਪੀਨੈਸ ਦੇ ਦੌਰਾਨ 40,40,000 ਰੁਪਇਆ 61 ਲੱਖ ਰੁਪਇਆ ਸਕੂਲ ਨੂੰ ਆਇਆ ਤੇ ਜਿਹੜੀ ਰਸੂਲੜਾ ਵਿਖੇ ਸਭ ਤੋਂ ਵੱਡਾ ਕੰਮ ਰਸੂਲੜਾ ਵਿਖੇ ਹੋਇਆ ਰਸੂਲੜੇ ਚਾਸੀ ਜਿਹੜੇ ਤਿੰਨ ਕਲਾਸਰੂਮ ਬਣਾਏ ਨੇ 18 ਲੱਖ 47500 ਦਾ ਕਲਾਸਰੂਮਾਂ ਤੇ ਖਰਚਿਆ ਟੋਟਲ ਸਾਰੇ ਕੰਮਾਂ ਨੂੰ ਬੁਲਾ ਕੇ 90 ਲੱਖ ਰੁਪਈਆ ਕਹਿਣਾ ਸੌਖਾ ਹੈ 90 ਲੱਖ ਰੁਪਈਆ ਅਸੀਂ ਹੁਣ ਤੱਕ ਇਹਨਾਂ ਤਿੰਨ ਸਾਲਾਂ 'ਚ ਇਕੱਲੇ ਰਸੂਲੜੇ ਪਿੰਡ ਤੇ ਖਰਚ ਚੁੱਕੇ ਤੇ ਮਜ਼ਦਰੀ ਵਿਖੇ ਚਾਰਦਵਾਰੀ ਤੇ ਅਸੀਂ 410000 ਰੁਪਈਆ ਖਰਚੇ ਇਸ ਤਰ੍ਹਾਂ ਦੇ ਇਹ ਜਿਹੜੇ ਕੰਮ ਨੇ ਜਿਹੜੀ ਕਿ ਮੁੱਖ ਮੰਤਰੀ ਸਰਦਾਰ ਭਗਵਾਨ ਸਿੰਘ ਮਾਨ ਜੀ ਦੀ ਅਗਵਾਈ 'ਚ ਜੋ ਚੱਲ ਰਹੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਸਿੱਖਿਆ ਦੀ ਕ੍ਰਾਂਤੀ ਸਿੱਖੇ ਬੱਚੇ ਪੜ੍ਹਨਗੇ ਸਾਡੇ ਪੰਜਾਬ ਦੇ ਬੱਚੇ ਪੜ੍ਹਨਗੇ ਤਾਂ ਹੀ ਪੰਜਾਬ ਦਾ ਆਉਣ ਵਾਲੇ ਸਮੇਂ 'ਚ ਜਿਹੜਾ ਭਵਿੱਖਾ ਉਜਲੂ ਕੋਈ ਸਮਾਂ ਹੁੰਦਾ ਸੀ ਪੰਜਾਬ ਦੀ ਜਿਹੜੀ ਐਲੀਮੈਂਟਰੀ ਐਜੂਕੇਸ਼ਨ ਹੈ ਪੰਜਾਬ ਦੀ ਜਿਹੜੀ ਸਿੱਖਿਆ ਹੈ ਉਹ ਇੱਕ ਨੰਬਰ ਤੇ ਹੁੰਦੀ ਸੀ ਭਾਰਤ ਦੇ 28 ਸੂਬਿਆਂ 'ਚੋਂ 8 ਯੂਨੀਅਨ ਟੈਰੀਟਰੀਆਂ 'ਚੋਂ ਅਸੀਂ ਸਭ ਤੋਂ ਵੱਧ ਮਤਲਬ ਸਾਖਰਤਾ 'ਚ ਅੱਗੇ ਸੀ ਫਿਰ ਪਤਾ ਨਹੀਂ ਕਿਹੜਾ ਦੌਰ ਆਇਆ ਕਿਹੜੀਆਂ ਸਰਕਾਰਾਂ ਦੇ ਅਸੀਂ ਬੇਸ਼ ਪੈ ਗਏ ਕਿ ਸਾਡੀ ਸਾਖਰਤਾ ਦੀ ਮਿਆਰ ਗਿਰਦਾ-ਗਿਰਦਾ ਇਸ ਹੱਦ ਤੱਕ ਆ ਗਿਆ ਸੀ ਕਿ ਕੋਈ ਸਰਕਾਰੀ ਸਕੂਲਾਂ 'ਚ ਬੱਚਿਆਂ ਨੂੰ ਐਡਮਿਸ਼ਨ ਕਰਾਉਣ ਨੂੰ ਤਿਆਰ ਨਹੀਂ ਸੀ ਪਰ ਜਿਸ ਦਿਨ ਦੀ ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਹੈ ਇਹ ਮਿਆਰ ਪ੍ਰਮਾਤਮਾ ਦੀ ਕਿਰਪਾ ਨਾਲ ਫੇਰ ਉੱਚਾ ਉੱਠਣਾ ਸ਼ੁਰੂ ਹੋ ਗਿਆ ਜਿਹਦੇ ਤਹਿਤ ਮੈਨੂੰ ਦੱਸਦੇ ਹੋਏ ਖੁਸ਼ੀ ਹੋ ਰਹੀ ਹੈ ਕਿ ਲਗਭਗ ਲਗਭਗ 15000 ਬੱਚੇ ਨੇ ਮੈਨੂੰ ਬੜੀ ਖੁਸ਼ੀ ਹੁੰਦੀ ਹੈ ਦੱਸਦੇ ਹੋਏ ਕਿ ਲਗਭਗ 15000 ਬੱਚਿਆਂ ਨੇ ਪ੍ਰਾਈਵੇਟ ਸਕੂਲਾਂ 'ਚੋਂ ਆਪਣਾ ਨਾਮ ਕਟਵਾ ਕੇ ਸਰਕਾਰੀ ਸਕੂਲਾਂ 'ਚ ਐਡਮਿਸ਼ਨ ਲੱਤੀ ਹੈ ਜਿਹੜੀ ਆਪਣੇ ਆਪ 'ਚ ਇੱਕ ਬਹੁਤ ਵੱਡੀ ਗੱਲ ਹੈ ਆ ਪਿੱਛੇ ਅਸੀਂ ਬੂਲੇਪੁਰ ਸਕੂਲ 'ਚ ਜਾ ਕੇ ਆਏ ਹਾਂ CBSE ਬੋਰਡ 'ਚੋਂ ਪੰਜ ਬੱਚਿਆਂ ਨੇ ਆਪਣਾ ਨਾਮ ਕਟਵਾ ਕੇ ਸਰਕਾਰੀ ਸਕੂਲ 'ਚ ਐਡਮਿਸ਼ਨ ਲੱਤੀ ਅੱਠ ਬੱਚਿਆਂ ਨੇ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਪ੍ਰਾਈਵੇਟ ਸਕੂਲ 'ਚੋਂ ਨਾਮ ਕਟਵਾ ਕੇ ਸਰਕਾਰੀ ਸਕੂਲ 'ਚ ਐਡਮਿਸ਼ਨ ਲੱਤੀ ਸੋ ਇਹ ਪਹਿਲੀ ਵਾਰ ਪ੍ਰਚਲਨ ਹੋਇਆ ਹੈ ਕਿ ਜਿਹੜਾ ਬੱਚੇ ਅੱਗੇ ਸੁਣਦੇ ਸੀ ਕਿ ਪ੍ਰਾਈਵੇਟ ਸਰਕਾਰੀ ਤੋਂ ਨਾਮ ਕਟਵਾ ਕੇ ਪ੍ਰਾਈਵੇਟ ਚ ਜਾਂਦੇ ਸੀ ਪਰ ਪਹਿਲੀ ਵਾਰ ਹੋਇਆ ਆਮ ਆਦਮੀ ਪਾਰਟੀ ਦੀ ਸਰਕਾਰ ਅੰਦਰ ਕਿ ਪ੍ਰਾਈਵੇਟ ਸਕੂਲਾਂ ਚੋਂ ਹੁਣ ਬੱਚੇ ਆਪਣਾ ਨਾਮ ਕਟਵਾ ਕੇ ਸਰਕਾਰੀ ਸਕੂਲਾਂ ਚ ਜਾ ਰਹੇ ਕੀ ਜਿਹੜੇ ਸਕੂਲਾਂ ਦੇ ਵਿੱਚ ਅਧਿਆਪਕਾਂ ਦੀ ਕਮੀ ਹੈ ਉਹ ਵੀ ਪੂਰੀ ਕੀਤੀ ਜਾ ਬੀ 12700 ਦੇ ਕਰੀਬ ਆਸੀ ਅਧਿਆਪਕਾਂ ਜਿਹੜੇ ਪਹਿਲੀ ਗੱਲ ਤਾਂ ਆਪਣੀ ਸਰਕਾਰ ਨੇ ਆ ਕੇ ਪੱਕੇ ਕੀਤੇ ਨੇ ਜਿਹੜੇ ਲੰਬੇ ਸਮੇਂ ਤੋਂ ਟੈਂਕੀਆਂ ਤੇ ਚੜੇ ਫਿਰਦੇ ਸੀ ਉਹਨਾਂ ਅਧਿਆਪਕਾਂ ਦੀ ਸੈਲਰੀ ਹੈ ਜਿਹੜੀ 3 ਗੁਣਾ 4 ਗੁਣਾ ਇਨਕਰੀਜ਼ ਹੋ ਗਈ ਉਹਨਾਂ ਦੇ ਅਧਿਆਪਕਾਂ ਨੂੰ ਪੁੱਛ ਕੇ ਦੇਖਿਓ ਉਹਨਾਂ 'ਚ ਕਿੰਨੀ ਖੁਸ਼ੀ ਦੀ ਲਾਗ ਹੈ ਤੇ ਤਕਰੀਬਨ ਇਕੱਲੇ ਜੇਕਰ ਮੈਂ ਆਪਣੇ ਖੰਨੇ ਬਲਾਕ ਦੀ ਗੱਲ ਕਰਾਂ 20 ਅਧਿਆਪਕ ਤਾਂ ਇਸ ਹਫ਼ਤੇ ਦੇ ਅੰਦਰ ਸਾਡੇ ਨਵੇਂ ਉਰੇ ਪੁਆਇੰਟ ਹੋਏ ਨੇ ਖੰਨੇ ਬਲਾਕ 'ਚ 20 ਅਧਿਆਪਕ ਪੱਕੇ ਅਧਿਆਪਕ ਇਸ ਦੇ ਨਾਲ ਨਾਲ ਅਸੀਂ ਤਕਰੀਬਨ ਤਕਰੀਬਨ ਪੂਰੇ ਪੰਜਾਬ ਦੇ ਅੰਦਰ 20000 ਅਧਿਆਪਕਾਂ ਦੀ ਜਿਹੜੀ ਭਰਤੀ ਦੀ ਮੁਹਿੰਮ ਹੈ ਭਰਤੀ ਦੀ ਪ੍ਰਤੀਕਿਰਿਆ ਉਹ ਸ਼ੁਰੂ ਕੀਤੀ ਹੋਈ ਹੈ ਆਉਣ ਵਾਲੇ ਸਮੇਂ 'ਚ ਕਿਸੇ ਵੀ ਕਿਸਮ ਦੀ ਕਿ ਕੋਈ ਵੀ ਜਿਹੜੀ ਸ਼ਾਰਟੇਜ ਹੋਊਗੀ ਆਉਣ ਵਾਲੇ ਸਮੇਂ 'ਚ ਅਸੀਂ ਉਹਨੂੰ ਖਤਮ ਕਰਦੇ ਆ ਦੇਖਿਓ ਪ੍ਰਜੈਕਟ ਦਾ ਬੜਾ ਵੱਡਾ ਰੋਲ ਹੁੰਦਾ ਜਿਵੇਂ ਪਿੰਡੂ ਪਿੰਤਾਂ ਸਰਕਾਰੀ ਸਕੂਲ ਆ ਦੀ ਗਵਰਨਮੈਂਟ ਤੇ ਤੁਹਾਡੇ ਗਵਰਨਮੈਂਟਾਂ ਦੀ ਕਿ ਸਪੌਂਸਰਸ਼ਿਪ ਕੀਤੀ ਗਈ ਹੈ ਦੇਖੋ ਸਭ ਤੋਂ ਵੱਡੀ ਗੱਲ ਹੈ ਪੰਜਾਬ ਅੱਜ ਵੀ ਸਾਡਾ 60% ਪਿੰਡਾਂ ਦੇ ਵਿੱਚ ਵੱਸਦਾ ਸੋ ਪਿੰਡਾਂ ਦਾ ਸਭ ਤੋਂ ਵੱਡਾ ਪੰਚਾਇਤਾਂ ਦਾ ਸਰਪੰਚਾਂ ਦਾ ਪੰਚਾਂ ਦਾ ਬਹੁਤ ਵੱਡਾ ਰੋਲ ਹੁੰਦਾ ਹੈ ਸਮਾਜ ਦੇ ਵਿੱਚ ਸੋ ਅਸੀਂ ਹਰ ਇੱਕ ਪਿੰਡ ਦੇ ਵਿੱਚ ਇਸ ਵਾਰ ਅਸੀਂ ਪ੍ਰੋਮਿਸ ਕੀਤਾ ਹੋਇਆ ਹੈ ਕਿ ਅਸੀਂ ਇਨਰ ਇਹ ਜਿਹੜੀ ਸਾਡੇ ਕੋਲ ਜਿਹੜਾ ਟਿਨਿਓਰ ਸਾਡਾ ਬਚਿਆ ਹੈ ਇਹਦੇ ਵਿੱਚ ਅਸੀਂ ਕੱਲੇ-ਕੱਲੇ ਪਿੰਡ ਦੇ ਵਿੱਚ ਇੱਕ ਖੇਡ ਮੈਦਾਨ ਬਣਾ ਕੇ ਤਿਆਰ ਕਰ ਰਹੇ ਹਾਂ ਔਰ ਉਹ ਖੇਡ ਮੈਦਾਨ ਵੀ ਆਪਣੇ ਆਪ ਦੇ ਵਿੱਚ ਇੱਕ ਆਰਟ ਹੋਊਗਾ ਇੰਨਾ ਵਧੀਆ ਸਟੇਟ ਆਫ ਦੀ ਆਰਟ ਪਲੇਗਰਾਉਂਡ ਹੋਊਗਾ ਅਲੱਗ-ਅਲੱਗ ਖਿੱਤੇ ਦੇ ਮੁਤਾਬਕ ਕਿਤੇ ਬਾਲੀਵਾਲ ਖੇਡੀ ਜਾਂਦੀ ਹੈ ਕਿਤੇ ਫੁੱਟਬਾਲ ਖੇਡੀ ਜਾਂਦੀ ਹੈ ਕਿਤੇ ਹੌਕੀ ਖੇਡੀ ਜਾਂਦੀ ਹੈ ਕਿਤੇ ਕਬੱਡੀ ਖੇਡੀ ਜਾਂਦੀ ਹੈ ਕਿਤੇ ਕੁਸ਼ਤੀਆਂ ਖੇਡੀਆਂ ਜਾਂਦੀਆਂ ਨੇ ਹਰ ਚੀਜ਼ ਨੂੰ ਮੱਦੇ ਨਜ਼ਰ ਰੱਖਦੇ ক্রিকেট ਦੇ ਗਰਾਊਂਡ ਹਰ ਚੀਜ਼ ਨੂੰ ਮੱਦੇ ਨਜ਼ਰ ਰੱਖਦੇ ਹੋਏ ਅਸੀਂ ਇਹ ਪਲੇ ਗਰਾਊਂਡ ਤਿਆਰ ਕਰ ਰਹੇ ਹਾਂ ਔਰ ਪ੍ਰੋਪਰ ਉਹਨਾਂ ਦੇ ਵਿੱਚ ਅਸੀਂ ਲਾਈਟਨਿੰਗ ਗਾਰਡਨਿੰਗ ਅੰਦਰ ਜਿਹੜਾ ਵਾਕ ਕਰਨ ਲਈ ਉਹਦੇ ਪ੍ਰੋਪਰ ਇੱਕ ਟਾਈਲਾਂ ਦਾ ਜਾਨੀ ਕਿ ਅੰਦਰ ਉਹਦਾ ਉਹ ਵੀ ਬਣਾਵਾਂਗੇ ਪਾਥ ਵੀ ਬਣਾਵਾਂਗੇ ਤੇ ਉਹਦੇ ਪ੍ਰੋਪਰ ਉੱਥੇ ਪਾਣੀ ਦਾ ਇੰਤਜ਼ਾਮ ਤੇ ਬੱਚਿਆਂ ਦੇ ਖੇਡਣ ਦੇ ਲਈ ਹਰ ਤਰ੍ਹਾਂ ਦੀਆਂ ਸਹੂਲਤਾਂ ਅਸੀਂ ਪ੍ਰੋਵਾਈਡ ਕਰਾਂਗੇ